ਇਹ ਜੀ ਇਹਨਾਂ ਤੋਂ ਜੋ ਅਸੀਂ ਸਰਸਰੀ ਪੁੱਛਗਿੱਛ ਕੀਤੀ ਹੈ, ਇਹਨਾਂ ਦੇ ਕਹਿਣ ਮੁਤਾਬਕ ਇਹ ਰਾਜਾ ਵੜਿੰਗ ਦੇ ਪੈਸੇ ਸਨ ਤੇ ਜੋ ਕਿ ਕਾਂਗਰਸ ਪਾਰਟੀ ਦੇ ਲਈ ਵੰਡੇ ਜਾ ਰਹੇ ਸਨ।
ਕਿੰਨੀ ਅਮਾਉਂਟ, ਕਿੰਨੀ ਟੋਟਲ ਹੁਣ ਤੱਕ ਰਿਕਵਰ ਹੋਈ ਸਰ?
ਹੁਣ ਤੱਕ ਤਿੰਨ ਲੱਖ ਰੁਪਇਆ ਕੈਸ਼ ਰਿਕਵਰ।
ਕਾਰਵਾਈ ਕਿਸ ਤਰ੍ਹਾਂ ਦੀ ਰਹੇਗੀ ਅੱਗੇ?
ਇਹ ਜੋ ਐਜ਼ ਪਰ ਲਾਅ ਕਾਨੂੰਨੀ ਕਾਰਵਾਈ ਬਣਦੀ ਹੈ, ਉਹ ਸਾਡੀ ਐਫਐਸਟੀ ਟੀਮਾਂ ਅਮਲ ਚ ਲਿਆ ਰਹੀਆਂ।
ਮਾਮਲਾ ਪੂਰਾ ਜਿਹੜਾ ਤਿੰਨ ਲੱਖ ਰੁਪਏ ਰਿਕਵਰ ਹੋਇਆ ਹੈ, ਕਿਹਦੇ ਪੈਸੇ ਸੀ ਤੇ ਕਿੱਥੇ ਵੰਡਣੇ ਸੀ ਅੱਗੇ, ਇਹ ਕੀ ਮਾਮਲਾ ਹੈ?
ਇਹ ਜੀ ਰਾਤ ਸਾਡੀ ਐਫਐਸਟੀ ਟੀਮ ਨੇ ਇੱਕ ਲੱਖ ਰੁਪਇਆ ਕੈਸ਼ ਰਿਕਵਰ ਕੀਤਾ ਸੀ। ਉਸ ਤੋਂ ਇਲਾਵਾ ਅੱਜ ਦਿਨੇ ਸਾਡੀਆਂ ਚੈਕਿੰਗ ਟੀਮਾਂ ਨੇ ਫਿਰ ਦੋ ਲੱਖ ਰੁਪਇਆ ਕੈਸ਼ ਰਿਕਵਰ ਕੀਤਾ। ਇਹਨਾਂ 'ਚ ਇੱਕ ਚੇਤਨ ਹੈਗਾ ਲੜਕਾ ਜੋ ਕਿ ਮੁਕਤਸਰ ਸਾਹਿਬ ਦਾ ਰਹਿਣ ਵਾਲਾ, ਤੇ ਇੱਕ ਬਲਦੇਵ ਸਿੰਘ ਜੋ ਕਿ ਗਿੱਦੜਬਾਹਾ ਪਿੰਡ ਦਾ ਰਹਿਣ ਵਾਲਾ। ਇਹਨਾਂ ਤੋਂ ਦੋ ਲੱਖ ਰੁਪਇਆ ਕੈਸ਼ ਰਿਕਵਰ ਕੀਤਾ ਗਿਆ, ਜੋ ਕਿ ਅਗਲੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਕਿਹਦੇ ਪੈਸੇ ਸੀ ਅੱਗੇ, ਕਿਹਨੇ ਵੰਡਣੇ ਸੀ, ਜਾਂਚ ਦੇ ਵਿੱਚ ਕੁਛ ਸਾਫ਼ ਹੋਇਆ?
ਇਹ ਜੀ ਇਹਨਾਂ ਤੋਂ ਜੋ ਅਸੀਂ ਸਰਸਰੀ ਪੁੱਛਗਿੱਛ ਕੀਤੀ ਹੈ, ਇਹਨਾਂ ਦੇ ਕਹਿਣ ਮੁਤਾਬਕ ਇਹ ਰਾਜਾ ਵੜਿੰਗ ਦੇ ਪੈਸੇ ਸਨ ਤੇ ਜੋ ਕਿ ਕਾਂਗਰਸ ਪਾਰਟੀ ਦੇ ਲਈ ਵੰਡੇ ਜਾ ਰਹੇ ਸਨ।
ਕਿੰਨੀ ਅਮਾਉਂਟ, ਕਿੰਨੀ ਟੋਟਲ ਹੁਣ ਤੱਕ ਰਿਕਵਰ ਹੋਈ ਸਰ?
ਹੁਣ ਤੱਕ ਤਿੰਨ ਲੱਖ ਰੁਪਇਆ ਕੈਸ਼ ਰਿਕਵਰ ਕੀਤਾ।
ਕਾਰਵਾਈ ਕਿਸ ਤਰ੍ਹਾਂ ਦੀ ਰਹੇਗੀ ਅੱਗੇ?
ਇਹ ਜੋ ਐਜ਼ ਪਰ ਲਾਅ ਕਾਨੂੰਨੀ ਕਾਰਵਾਈ ਬਣਦੀ ਹੈ, ਉਹ ਸਾਡੀ ਐਫਐਸਟੀ ਟੀਮਾਂ ਅਮਲ ਚ ਲਿਆ ਰਹੀਆਂ ਨੇ।
ਹੈਲੋ, ਆ ਦੱਸਿਆ ਨਹੀਂ ਇਹਨੂੰ, ਦੱਸਿਆ ਨਹੀਂ।
ਮਾਮਲਾ ਪੂਰਾ ਜਿਹੜਾ ਤਿੰਨ ਲੱਖ ਰੁਪਏ ਰਿਕਵਰ ਹੋਇਆ ਹੈ, ਕਿਹਦੇ ਪੈਸੇ ਸੀ ਤੇ ਕਿੱਥੇ ਵੰਡਣੇ ਸੀ ਅੱਗੇ, ਇਹ ਕੀ ਮਾਮਲਾ ਹੈ?
ਇਹ ਜੀ ਰਾਤ ਸਾਡੀ ਐਫਐਸਟੀ ਟੀਮ ਨੇ ਇੱਕ ਲੱਖ ਰੁਪਇਆ ਕੈਸ਼ ਰਿਕਵਰ ਕੀਤਾ ਸੀ। ਉਸ ਤੋਂ ਇਲਾਵਾ ਅੱਜ ਦਿਨੇ ਸਾਡੀਆਂ ਚੈਕਿੰਗ ਟੀਮਾਂ ਨੇ ਫਿਰ ਦੋ ਲੱਖ ਰੁਪਇਆ ਕੈਸ਼ ਰਿਕਵਰ ਕੀਤਾ। ਇਹਨਾਂ 'ਚ ਇੱਕ ਚੇਤਨ ਹੈਗਾ ਲੜਕਾ ਜੋ ਕਿ ਮੁਕਤਸਰ ਸਾਹਿਬ ਦਾ ਰਹਿਣ ਵਾਲਾ, ਤੇ ਇੱਕ ਬਲਦੇਵ ਸਿੰਘ ਜੋ ਕਿ ਗਿੱਦੜਬਾਹਾ ਪਿੰਡ ਦਾ ਰਹਿਣ ਵਾਲਾ। ਇਹਨਾਂ ਤੋਂ ਦੋ ਲੱਖ ਰੁਪਇਆ ਕੈਸ਼ ਰਿਕਵਰ ਕੀਤਾ ਗਿਆ, ਜੋ ਕਿ ਅਗਲੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਕਿਹਦੇ ਪੈਸੇ ਸੀ ਅੱਗੇ, ਕਿਹਨੇ ਵੰਡਣੇ ਸੀ, ਜਾਂਚ ਦੇ ਵਿੱਚ ਕੁਛ ਸਾਫ਼ ਹੋਇਆ?
ਇਹ ਜੀ ਇਹਨਾਂ ਤੋਂ ਜੋ ਅਸੀਂ ਸਰਸਰੀ ਪੁੱਛਗਿੱਛ ਕੀਤੀ ਹੈ, ਇਹਨਾਂ ਦੇ ਕਹਿਣ ਮੁਤਾਬਕ ਇਹ ਰਾਜਾ ਵੜਿੰਗ ਦੇ ਪੈਸੇ ਸਨ ਤੇ ਜੋ ਕਿ ਕਾਂਗਰਸ ਪਾਰਟੀ ਦੇ ਲਈ ਵੰਡੇ ਜਾ ਰਹੇ ਸਨ।
ਕਿੰਨੀ ਅਮਾਉਂਟ, ਕਿੰਨੀ ਟੋਟਲ ਹੁਣ ਤੱਕ ਰਿਕਵਰ ਹੋਈ ਸਰ?
ਹੁਣ ਤੱਕ ਤਿੰਨ ਲੱਖ ਰੁਪਇਆ ਕੈਸ਼ ਰਿਕਵਰ ਕੀਤਾ।
ਕਾਰਵਾਈ ਕਿਸ ਤਰ੍ਹਾਂ ਦੀ ਰਹੇਗੀ ਅੱਗੇ?
ਇਹ ਜੋ ਐਜ਼ ਪਰ ਲਾਅ ਕਾਨੂੰਨੀ ਕਾਰਵਾਈ ਬਣਦੀ ਹੈ, ਉਹ ਸਾਡੀ ਐਫਐਸਟੀ ਟੀਮਾਂ ਅਮਲ ਚ ਲਿਆ ਰਹੀਆਂ ਨੇ।
ਮਾਮਲਾ ਪੂਰਾ ਜਿਹੜਾ ਤਿੰਨ ਲੱਖ ਰੁਪਏ ਰਿਕਵਰ ਹੋਇਆ ਹੈ, ਕਿਹਦੇ ਪੈਸੇ ਸੀ ਤੇ ਕਿੱਥੇ ਵੰਡਣੇ ਸੀ ਅੱਗੇ, ਇਹ ਕੀ ਮਾਮਲਾ ਹੈ?
ਇਹ ਜੀ ਰਾਤ ਸਾਡੀ ਐਫਐਸਟੀ ਟੀਮ ਨੇ ਇੱਕ ਲੱਖ ਰੁਪਇਆ ਕੈਸ਼ ਰਿਕਵਰ ਕੀਤਾ ਸੀ। ਉਸ ਤੋਂ ਇਲਾਵਾ ਅੱਜ ਦਿਨੇ ਸਾਡੀਆਂ ਚੈਕਿੰਗ ਟੀਮਾਂ ਨੇ ਫਿਰ ਦੋ ਲੱਖ ਰੁਪਇਆ ਕੈਸ਼ ਰਿਕਵਰ ਕੀਤਾ। ਇਹਨਾਂ 'ਚ ਇੱਕ ਚੇਤਨ ਹੈਗਾ ਲੜਕਾ ਜੋ ਕਿ ਮੁਕਤਸਰ ਸਾਹਿਬ ਦਾ ਰਹਿਣ ਵਾਲਾ, ਤੇ ਇੱਕ ਬਲਦੇਵ ਸਿੰਘ ਜੋ ਕਿ ਗਿੱਦੜਬਾਹਾ ਪਿੰਡ ਦਾ ਰਹਿਣ ਵਾਲਾ। ਇਹਨਾਂ ਤੋਂ ਦੋ ਲੱਖ ਰੁਪਇਆ ਕੈਸ਼ ਰਿਕਵਰ ਕੀਤਾ ਗਿਆ, ਜੋ ਕਿ ਅਗਲੀ ਕਾਨੂੰਨੀ।